ਦਿੱਲੀ ਦੇ ਲੁਟੇਰੇ ਜਿਹੜੇ ਭਗੌੜੇ ਸੀਗੇ, ਉਹ Punjab 'ਚ ਆ ਗਏ ਨੇ। ਮੈਂ ਹੈਰਾਨ ਹੋਇਆ ਜਦੋਂ ਮੈਂ ਦੇਖ ਰਿਹਾ ਸੀਗਾ, ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ, ਹੁਣ ਬੇਅਦਬੀਆਂ ਤੇ aam aadmi party. ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ। ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦਿਆਂਗੇ, ਉਹਨਾਂ ਨੂੰ ਜੇਲ੍ਹਾਂ 'ਚ ਫੜ ਕੇ ਪਾਵਾਂਗੇ, ਨਸ਼ਾ ਤਸਕਰ ਜੇਲ੍ਹਾਂ 'ਚ ਹੋਣਗੇ, Punjab ਦਾ ਕਰਜ਼ਾ ਮਾਫ ਕਰ ਦਿਆਂਗੇ ਔਰ ਭੈਣਾਂ ਦੀਆਂ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ। ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ Guinness World Book of Record 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ, ਦੂਜੇ ਨੰਬਰ ਤੇ ਮਨੀਸ਼ ਸਿਸੋਦੀਆ ਜੀ ਲਿਖਿਆ ਜਾਊਗਾ। ਕਿਤਨਾ ਸੂਬੇ ਦਰ ਸੂਬੇ, ਜਿਸ ਤਰ੍ਹਾਂ ਉਹ ਬੰਟੀ ਬਬਲੀ ਲੁੱਟਣ ਨਿਕਲੇ ਸੀ, ਸੂਬੇ ਦਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ। ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ, ਉਹਨਾਂ ਦਾ ਜਿਹੜੇ ਪੋਸਟਰ ਬॉय ਸੀਗੇ, ਜਦੋਂ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਜੀ ਨੇ ਹੀ ਵਿਧਾਨ ਸਭਾ 'ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਟਾਈਮ ਨਹੀਂ ਦਿੱਤਾ। ਟਾਈਮ ਤੇ ਦੇਣਾ ਛੱਡੋ, ਤੇ ਪਾਰਟੀ 'ਚੋਂ ਵੀ ਕੱਢ ਦਿੱਤਾ। ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ, 3.5 ਸਾਲ ਹੋ ਗਏ, ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵੱਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ। ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕਿ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ। ਕੇਜਰੀਵਾਲ ਜੀ ਭੋਲੇ ਜੇ ਬਣ ਕੇ ਕਹਿੰਦੇ ਸੀਗੇ, "ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲੋਂ ਮੇਂ ਬੰਦ ਕਰੇਂਗੇ।" ਉਹ ਕਿੱਥੇ ਚਲੇ ਗਏ? ਹੁਣ ਕਹਿ ਰਹੇ ਕਾਨੂੰਨ ਬਣਾਉਣਾ ਹੈ। 3.5 ਸਾਲ ਤੱਕ ਕਿਆ ਤੁਸੀਂ ਬੇਅਦਬੀਆਂ ਦੇ ਉੱਤੇ ਰੋਕ ਲਾਉਣ ਨੂੰ ਨਾਕਾਮ ਰਹੇ? ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ 3.5 ਸਾਲ ਦੀ ਤੁਹਾਡੀ ਨਾਕਾਮੀ ਆ, ਤੁਸੀਂ ਇਹਨੂੰ ਐਡਮਿਟ ਕਰਦੇ ਪਏ ਜੇ। ਔਰ ਜਿਹੜੀਆਂ ਬੇਅਦਬੀਆਂ 3.5 ਸਾਲ ਚ ਹੋਈਆਂ, ਤੁਹਾਡੇ ਰਾਜ ਦੌਰਾਨ ਹੋਈਆਂ, ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ। ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ, ਮੁੱਦੇ ਬਦਲ ਰਹੇ ਜੀ। 8,500 ਕਰੋੜ ਦਾ ਲੋਨ ਲੈ ਲਿਆ, 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ Punjab, 4 ਲੱਖ ਕਰੋੜ ਦੇ। ਆਪਾਂ ਗੱਲ ਕਰਦੇ ਪਏ ਹਾਂ, ਹੁਣੇ 100 ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਕਰਨ ਚ। ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜਦਾ ਪਿਆ Punjab ਤੇ, ਹਰ ਰੋਜ਼ 100 ਕਰੋੜ ਰੁਪਏ। ਔਰ 8,500 ਕਰੋੜ ਹੁਣ ਲਿਆ 3 ਮਹੀਨਿਆਂ ਵਾਸਤੇ, ਅਗਲੇ 3 ਮਹੀਨਿਆਂ 'ਚ ਫਿਰ 9 ਕਰੋੜ ਲੈ 9000 ਕਰੋੜ ਲੈਣਗੇ। ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ। ਇਹ aam aadmi party ਨਹੀਂ, ਕਰਜ਼ਾ ਚੁੱਕ ਪਾਰਟੀ ਆ। ਔਰ ਹੁਣ ਕਹਿ ਰਿਹਾ, ਜਦੋਂ Punjab ਦਾ ਲਾਅ ਐਂਡ ਆਰਡਰ ਇੰਨਾ ਵਿਗੜ ਗਿਆ, ਐਕਸਟੋਰਸ਼ਨ ਇੰਨੀ ਹੋ ਰਹੀ ਆ, ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ। ਮਨੀਸ਼ ਸਿਸੋਦੀਆ ਜੀ ਨੂੰ 100 ਗਨਮੈਨ ਦੇ ਦਿੱਤੇ ਨੇ, ਸਤਿੰਦਰ ਜੈਨ ਜੀ ਕੋਲ 125 ਗਨਮੈਨ ਨੇ, ਨਾਇਰ ਕੋਲ 130 ਗਨਮੈਨ ਨੇ। ਉਹ ਵਿਪੁਲ ਪੀਏ ਕੀ ਹੈ, ਬਿਭਵ ਕੋਈ ਇੱਕ ਤਾਂ Punjab ਦੇ ਨਾਮ ਹੀ ਨਹੀਂ ਹੈਗੇ, ਬੜਾ ਔਖਾ ਨਾਮ ਲੈਣਾ ਹੀ। ਉਹਦੇ ਕੋਲ 150 ਪੀਏ ਨੇ, 150 ਗਨਮੈਨ ਨੇ, ਸਭ ਨੇ ਲਗਜ਼ਰੀਅਸ ਘਰ ਬਣਾ ਲਏ ਨੇ। ਮਨੀਸ਼ ਸਿਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ, ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ।
ਮੰਨੇ ਆਪਣੇ ਨੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਘਰ 'ਚ ਰਹਿ ਰਹੇ ਨੇ, ਉੱਥੇ ਹੀ ਉਹਨਾਂ ਦੇ ਨਾਇਰ ਪੀਏ ਰਹਿ ਰਹੇ ਨੇ। ਹੁਣ ਜਦੋਂ ਬੇਅਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀਆਂ ਜੋ ਡਿਸਕੰਟੈਂਟ ਆ, ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ, ਉਸ ਨੂੰ aam aadmi party ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ, ਬਹਾਨੇ ਲੱਭ ਲੱਭ ਕੇ ਇੱਧਰ ਉੱਧਰ ਕਰਦੀ ਆ। ਅੱਜ Punjab ਦੇ ਲੋਕ ਪੁੱਛਦੇ ਨੇ, ਮੋਗੇ ਦੇ ਅੰਦਰ ਅਨਲਜੀਤ ਕੰਬੋਜ 1 ਕਰੋੜ ਰੁਪਏ ਫਰੌਤੀ ਮੰਗੀ, ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਰਟ ਕਚਹਿਰੀ ਭੱਜਿਆ ਫਿਰਦਾ ਏ, ਪੁਲਿਸ ਨੂੰ ਕਹਿ ਰਿਹਾ ਮੈਨੂੰ ਸੁਰੱਖਿਆ ਦੇ ਦਿਓ। ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਆ, ਤੈਨੂੰ ਗਨਮੈਨ ਨਹੀਂ ਦੇ ਸਕਦੇ। ਦੱਸੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ? ਉਹਨੇ ਫਿਰ ਦਰਖਾਸਤ ਲਾਈ, ਉਹਨੂੰ 2-3 ਦਿਨ ਲਈ ਇੱਕ ਆਦਮੀ ਦਿੱਤਾ, ਫਿਰ ਕਹਿੰਦੇ ਮਨੀਸ਼ ਸਿਸੋਦੀਆ ਜੀ ਆ ਗਏ ਨੇ Punjab ਤੋਂ, ਉਹਨਾਂ ਨੂੰ ਸੁਰੱਖਿਆ ਦੇਣੀ ਪੈ ਰਹੀ, ਤੈਨੂੰ ਸੁਰੱਖਿਆ ਹਟਾਤੀ ਉਹਦੀ। ਫਿਰ ਕਿਆ ਮਨੀਸ਼ ਸਿਸੋਦੀਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ Punjab ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ? ਤੁਸੀਂ ਦੇਖਿਆ ਅਬੋਹਰ ਦੇ ਅੰਦਰ ਕਿਤਨਾ ਵਰਮਾ ਜੀ ਦਾ ਕਤਲ ਕਰ ਦਿੱਤਾ ਗਿਆ। ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ, aam aadmi party ਦੇ ਰਾਜ 'ਚ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ। 3.5 ਸਾਲ ਬਾਅਦ ਤੁਹਾਨੂੰ ਸੁੱਤੇ ਉੱਠੇ ਜੇ, ਕਿੱਥੇ ਸੀਗੇ 3.5 ਸਾਲ ਤੱਕ bhagwant mann ਜੀ ਤੁਸੀਂ? ਕਿੱਥੇ ਸੀਗੇ ਮਨੀਸ਼ ਸਿਸੋਦੀਆ ਜਿਹਨੂੰ ਸੁਪਰ ਮੁੱਖ ਮੰਤਰੀ ਬਣਾ ਰੱਖਿਆ ਹੈ? ਔਰ ਅਨਕਰਾਊਂਡ ਕਿੰਗ ਜਿਹੜੇ ਨੇ ਅਰਵਿੰਦ ਕੇਜਰੀਵਾਲ, ਇਹ ਸਿਰਫ ਔਰ ਸਿਰਫ ਨਟੰਕੀ ਔਰ ਡਰਾਮੇਬਾਜ਼ੀਆਂ ਨੇ, ਮੁੱਦੇ ਬਦਲਣ ਦੇ ਤਰੀਕੇ। Punjab ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਆ, ਜੇ ਸਿਕਿਉਰਿਟੀ ਲੈਣੀ ਹੋਵੇ ਤੇ ਉਹ ਤਾਂ ਲੈ ਕੇ ਦੇਣੀ ਆਉਂਦੀ ਅਰਵਿੰਦ ਕੇਜਰੀਵਾਲ ਜੀ ਨੂੰ, ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ, ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ, ਇਹਦੇ 'ਚ ਕਿੱਡੀ ਗੱਲ ਸੀਗੀ? ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ, ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ, ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ, ਤੇ Punjab ਦੇ ਕੰਮਾਂ ਵਾਸਤੇ ਕਿਉਂ ਤਕਲੀਫ ਹੋ ਰਹੀ ਸੀ, ਕਿਉਂ ਨਹੀਂ ਜਾ ਕੇ ਗੱਲ ਕੀਤੀ? ਬਹਾਨੇ ਲੱਭਦੇ ਪਏ ਨੇ, ਬਹਾਨੇ। ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾ ਪਾ ਰਹੇ, ਇਸ ਕਰਕੇ ਬਹਾਨੇ ਲੱਭਦੇ ਪਏ। ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ, ਇਹ ਸਾਰੀਆਂ ਬਿਮਾਰੀਆਂ ਉੱਥੇ ਦੇ ਕੇ ਗਏ ਨੇ, ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ। ਜਦੋਂ ਠੰਡ ਲੱਗਦੀ ਆ ਨਾ, ਤੇ ਜਿਹੜਾ ਪਹਿਲਵਾਨ ਹੁੰਦਾ ਉਹਨੂੰ ਥੋੜ੍ਹੇ ਦਿਨਾਂ ਬਾਅਦ ਲੱਗਦੀ ਲੱਗਦੀ ਸਭ ਨੂੰ ਆ। ਇਹ ਜੋ ਲੁਟੇਰੇ ਉੱਥੋਂ ਆਏ ਨੇ, ਇਹਨਾਂ ਸਭ ਕੁਝ ਤੁਹਾਡੇ ਇੱਥੇ ਵੀ ਇਹੀ ਕਰਾ ਦੇਣਾ ਥੋੜ੍ਹੇ ਦਿਨਾਂ 'ਚ, ਦੇਖਿਓ ਜੀ। ਸਰਕਾਰ ਦਾ ਆਰਡਰ ਨਹੀਂ, ਇਹ ਸੁਪਰੀਮ ਕੋਰਟ ਦਾ ਆਰਡਰ ਆ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ। 80,000 ਗੱਡੀਆਂ, ਬੜਾ ਇੰਪੋਰਟੈਂਟ ਆ, ਨੋਟ ਕਰ ਲਿਓ ਜੀ, 80,000 ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ। ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਣਕਾਰੀ ਲਈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆ, ਇੱਕ ਵੀ ਨਹੀਂ ਲੱਗਾ ਦਿੱਲੀ ਅਜੇ ਤੱਕ। ਉਹ 80,000 ਗੱਡੀਆਂ ਕਿਹਨੂੰ ਦੇ ਦਿੱਤੀਆਂ aam aadmi party ਨੇ? ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ, ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਪੁਰਾਣੀਆਂ ਗੱਡੀਆਂ ਹਟਾਵਾਂਗੇ, ਨਵੀਆਂ ਵਿਕਣਗੀਆਂ। ਔਰ ਉਹਦੇ ਚੱਲਦੇ ਨਾ ਦਿੱਲੀ ਅੰਦਰ ਕੈਮਰੇ ਵੀ ਲਗਾ ਦਿੱਤੇ। ਕਿਸੇ ਕੋਰਟ ਨੇ ਉਹਨਾਂ ਨੂੰ ਕੈਮਰੇ ਲਗਾਉਣ ਨੂੰ ਨਹੀਂ ਕਿਹਾ ਸੀ। ਮੈਂ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਿਹਾ ਇਹ ਗੱਲ, ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ। ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਹੁਣ ਗੱਡੀਆਂ ਫੜਿਆ ਕਰਾਂਗੇ। ਇਹਦਾ ਪਰਪਸ ਕੀ ਸੀਗਾ? ਅੱਛੀਆਂ ਖਾਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਰਸੀਡੀਜ਼ ਵਰਗੀਆਂ, BMW ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ, ਇਹਨਾਂ ਨੇ ਆਪਣੇ ਡੀਲਰਾਂ ਦੇ ਰਾਹੀਂ ਚੁਕਵਾ ਚੁਕਵਾ ਕੇ ਉਹਨਾਂ ਨੂੰ 20-20, 50-50 ਹਜ਼ਾਰ ਰੁਪਇਆ ਮਿਲਿਆ। ਕੌਣ ਲੈ ਗਿਆ ਗੱਡੀ ਅੱਜ ਤੱਕ ਪਤਾ ਨਹੀਂ, ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉੱਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ। ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇਜਰੀਵਾਲ ਜੀ, ਜਵਾਬ ਦਿਓ, 80,000 ਗੱਡੀਆਂ ਕਿੱਥੇ ਗਈਆਂ? ਅਸੀਂ ਲਿਖਿਆ ਸੀ CUKM ਨੂੰ ਕਿ ਅਸੀਂ ਅਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ। CUKM ਨੇ 6 ਮਹੀਨੇ ਦਾ ਸਾਨੂੰ ਟਾਈਮ ਦਿੱਤਾ ਹੈ, 1 ਨਵੰਬਰ 2025 ਤੱਕ ਦਾ। ਅਸੀਂ ਧੰਨਵਾਦ ਕਰਦੇ ਹਾਂ। ਇਸੇ ਦੌਰਾਨ ਅਸੀਂ ਆਪਣੀ ਬਾਕੀ ਲੀਗਲ ਰੈਮੇਡੀਜ਼ ਵੀ ਐਕਸਪਲੋਰ ਕਰਾਂਗੇ। ਦੇਖੋ, ਉੱਥੇ ਤਾਂ ਇਹਨਾਂ ਦਾ ਇਲਾਜ ਹੁੰਦਾ ਸੀ, ਹੋਰ ਤੇ ਕਿਸੇ ਦਾ ਹੁੰਦਾ ਨਹੀਂ ਸੀ, ਤੇ ਇਹ ਸਾਰੇ ਭਗੌੜੇ ਤੇ Punjab 'ਚ ਆ ਗਏ। ਦੇਖੋ, ਦਿੱਲੀ ਦੇਸ਼ ਦੀ ਰਾਜਧਾਨੀ, ਮੈਂ ਦੱਸਣਾ ਚਾਹੁੰਦਾ ਏ, ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ, ਪੋਟਾ ਕੈਬਿਨ ਸੜਕਾਂ ਤੇ ਲੈ ਕੇ ਰੱਖੇ। ਪੋਟਾ ਕੈਬਿਨ, ਉਹਦੇ 'ਚ ਜਾਨਵਰਾਂ ਦਾ ਇਲਾਜ ਨਾ ਹੋਵੇ, ਉਹਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ। ਜਦੋਂ ਆਤਿਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇਹਨਾਂ 'ਚ ਇਲਾਜ ਕਰਾਇਆ ਹੈ, ਕਹਿੰਦੇ ਫਰੈਂਕਲੀ, ਮੈਂ ਉਹਨਾਂ ਦਾ ਵਰਡ ਦੱਸ ਰਿਹਾ, ਫਰੈਂਕਲੀ ਦੇਖੋ ਮੈਂ ਤਾਂ ਕਭੀ ਉਨਮੇਂ ਗਈ ਨਹੀਂ, ਫਰੈਂਕਲੀ। ਇਹ ਆਪਣੀ ਇਹਨਾਂ ਦੀ ਸੋਚ ਆ। ਮੈਂ ਪੁੱਛਦਾ, ਜਿਹੜੇ ਮਹਿਲਾ ਕਲੀਨਿਕ 'ਚ ਅਰਵਿੰਦ ਕੇਜਰੀਵਾਲ ਜੀ ਨੇ ਇਲਾਜ ਕਰਾਇਆ, ਮਨੀਸ਼ ਸਿਸੋਦੀਆ ਦਾ ਇਲਾਜ ਹੋਇਆ, ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ? ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ। ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ ਅਰਵਿੰਦ ਕੇਜਰੀਵਾਲ ਜੀ ਅਪੋਲੋ 'ਚ ਜਾ ਕੇ ਇਲਾਜ ਕਰਾਉਣਗੇ, ਮਨੀਸ਼ ਸਿਸੋਦੀਆ ਜੀ ਕਰਾਉਣਗੇ, ਸਤਿੰਦਰ ਜੈਨ ਜੀ ਕਰਾਉਣਗੇ, ਤੇ ਕਿਆ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ? ਉਹ ਵੀ ਕਰਾ ਸਕਦੇ ਨੇ। ਇਸ ਕਰਕੇ 10 ਲੱਖ ਰੁਪਏ ਨੂੰ ਦਿੱਤਾ ਜਾਂਦਾ ਏ, ਭਾਵੇਂ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣ, ਭਾਵੇਂ ਸਰਕਾਰੀ 'ਚ ਕਰਾਉਣ, 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਲੀ ਅੰਦਰ ਦਿੱਤਾ ਜਾਂਦਾ ਏ। ਇਹ ਇਹਨਾਂ ਦਾ ਫਰਾਡ ਮਾਡਲ ਸੀਗਾ। ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ 'ਚ ਲੁੱਟਣ ਦਾ ਕੰਮ ਕਰਦੇ। ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼। ਔਰ ਉੱਥੇ ਕੀ ਦਿਖਾਇਆ ਗਿਆ? ਇੱਕ ਇੱਕ ਦਿਨ ਦੇ ਅੰਦਰ, ਸੁਣ ਕੇ ਹੈਰਾਨ ਹੋ ਜਾਓਗੇ, ਇੱਕ ਇੱਕ ਆਦਮੀ ਨੇ, ਡਾਕਟਰ ਨੇ 5-500 ਪੇਸ਼ੈਂਟ ਦਾ ਚੈੱਕਅਪ ਦਿਖਾਇਆ, ਜਦੋਂ ਕਿ ਹਰ ਸੈਕਿੰਡ ਵੀ ਚੈੱਕਅਪ ਕਰੇ ਤਾਂ ਵੀ 500 ਪੇਸ਼ੈਂਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ। ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ। ਨਹੀਂ, ਇਹ ਤੇ ਜਿਹੜਾ ਹੁਣ ਬਣਿਆ ਏ ਰਾਸ਼ਟਰਪਤੀ, ਪਤਾ ਨਹੀਂ ਤੁਹਾਨੂੰ, ਉਹ ਵੀ ਇਹਨਾਂ ਤੋਂ ਲੈ ਕੇ ਗਿਆ ਸੀ ਨਾ ਸਾਰੀ ਸਕੀਮ। ਜਦੋਂ ਜੇਲ੍ਹ ਸੀਗਾ ਤਿਹਾੜ, ਉਦੋਂ ਜੇਲ੍ਹ ਚੋਂ ਫਿਰ ਆਦਾਨ ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ, ਕਿਉਂਕਿ ਸੇਫ ਸੀ ਨਾ ਜੇਲ੍ਹ ਅੰਦਰ ਗੱਲਬਾਤ ਕਰਨੀ। ਤੇ ਇਹ ਜਿਹੜਾ ਹੁਣ ਰਾਸ਼ਟਰਪਤੀ, ਇਹਦੇ ਤੋਂ ਵੀ ਇਹਨਾਂ ਨੇ ਗੱਲਬਾਤ ਕਰਕੇ ਲਈ ਸੀ। ਮੈਂ ਤੇ ਇਹ ਵੀ ਮੰਗ ਕਰੂੰਗਾ, Punjab ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾ ਰਹੇ, ਫਿਰ ਮਾਵਾਂ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ। ਇਹ Punjab ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ bhagwant mann ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂਗਾ, ਪਤਾ ਲੱਗ ਜੂਗਾ ਭਗਵੰਤ ਨੂੰ।
ਸਰ, ਬੇਅਦਬੀਆਂ ਤਾਂ ਅਕਾਲੀ ਸਰਕਾਰ 'ਚ ਵੀ ਹੋਈਆਂ ਕਾਫੀ, ਤੁਹਾਨੂੰ ਨਹੀਂ ਲੱਗਦਾ ਕਾਨੂੰਨ ਉਸ ਸਮੇਂ ਵੀ ਬਣਨਾ ਚਾਹੀਦਾ ਸੀ?
ਬਿਲਕੁਲ ਬਣਨਾ ਚਾਹੀਦਾ ਸੀਗਾ। ਉਹਨਾਂ ਨੂੰ ਬੁਲਾ ਕੇ ਪੁੱਛੋ। ਇਸੇ ਕਰਕੇ ਤੇ ਲੋਕਾਂ ਨੇ ਸਰਕਾਰ ਦਿੱਤੀ ਸੀ।
ਕਿ ਪਹਿਲਾਂ ਕਾਂਗਰਸ ਨਾਕਾਮ ਰਹੀ, ਉਸ ਤੋਂ ਪਹਿਲਾਂ ਅਕਾਲੀ ਦਲ ਨਾਕਾਮ ਰਹੀ, ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ। aam aadmi party ਨੇ ਵਾਅਦਾ ਕੀਤਾ ਸੀਗਾ, 3.5 ਸਾਲ 'ਚ ਕਿਉਂ ਨਹੀਂ ਕੀਤਾ? ਇਹ ਮੇਰਾ ਸਵਾਲ ਆ। ਨਾ ਬੇਅਦਬੀਆਂ ਵਾਸਤੇ ਕਾਨੂੰਨ ਬਣਾਇਆ 3.5 ਸਾਲ 'ਚ, ਨਾ ਨਸ਼ਾ ਤਸਕਰ ਨੂੰ ਫੜ ਕੇ ਅੰਦਰ ਦਿੱਤਾ 3.5 ਸਾਲ 'ਚ, ਅੱਜ ਵੀ ਨਹੀਂ ਦਿੱਤਾ ਕਿਸੇ ਨੂੰ, ਨਾ 1000 ਰੁਪਇਆ ਭੈਣ ਨੂੰ ਪੈਨਸ਼ਨ ਮਿਲੀ, ਨਾ ਕਰਜ਼ਾ ਮਾਫ ਹੋਇਆ। ਹੋਇਆ ਕੀ ਆ? ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ। ਇਸ ਤੋਂ ਜ਼ਿਆਦਾ ਤੇ Punjab ਨੂੰ ਕੁਛ ਨਹੀਂ। ਇਹ ਸਾਰੇ ਐਕਸਟੋਰਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ। ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਨੇ। ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ। ਪਿਛਲੇ ਦਿਨਾਂ 'ਚ ਬਠਿੰਡੇ ਚੁੱਕ ਕੇ ਸੀਆਈਏ ਸਟਾਫ ਨੇ ਮਾਰ ਦਿੱਤਾ ਸੀਗਾ। Punjab ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਜੋ ਵੇਲਾ ਸੀ ਉਸ ਵੇਲੇ ਦਾ, ਜਿਸ ਵੇਲੇ ਹਾਲਾਤ ਇਸੇ ਤਰ੍ਹਾਂ ਦੇ ਬਣਾ ਕੇ Punjab ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ, ਉਹੋ ਜਿਹੇ ਹਾਲਾਤ ਦੁਬਾਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਚੋਂ ਕੱਢ ਕੱਢ ਕੇ। ਇਹਦੀ ਜਾਂਚ ਹੋਣੀ ਚਾਹੀਦੀ, ਸੀਬੀਆਈ ਦੀ ਇਨਕੁਆਇਰੀ ਹੋਈ ਤੇ ਭਗਵੰਤ ਮਾਨ ਬਾਹਰ ਨਹੀਂ ਆਏਗਾ, ਮੇਰੀ ਗੱਲ ਲਿਖ ਕੇ ਰੱਖ ਲਓ। ਨਹੀਂ, ਸ਼ੈਲਟਰ ਕੀ ਗੱਲ? ਪਹਿਲੀ ਗੱਲ ਹੈ ਮਜੀਠੀਆ ਨੂੰ ਜਿਹੜਾ ਇਹਨਾਂ ਨੇ, ਇਹ ਤੇ ਸਭ ਰਲੇ ਹੋਏ ਨੇ ਆਪਸ ਅੰਦਰ। ਭਗਵੰਤ ਮਾਨ ਮਜੀਠੀਆ ਇੱਕੋ ਹੀ ਨੇ। ਤੁਸੀਂ ਦੇਖੋ, ਗੱਲ ਕਹੀ ਭਗਵੰਤ ਮਾਨ ਨੇ, ਮੈਂ ਨਸ਼ਾ ਤਸਕਰ ਅੰਦਰ ਕਰੂੰਗਾ। ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਤਾ ਡੀਏ ਦਾ। ਜਦੋਂ ਥਾਣੇ ਦਾ ਐਸਐਚਓ ਤੇ ਦਬਾਅ ਪੈਂਦਾ ਹੁੰਦਾ ਨਾ ਉੱਤੋਂ, ਉਹ ਕੀ ਕਰਦਾ ਹੁੰਦਾ ਹੈ? 751 ਚ ਦੋ ਰਕਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ। ਭਗਵੰਤ ਮਾਨ ਨੇ ਉਹੀ ਕੰਮ ਕੀਤਾ। ਬਈ ਮਜੀਠੀਆ ਨੂੰ ਅਗਰ ਤੁਸੀਂ ਕਹਿੰਦੇ ਡਰੱਗ ਤੇ ਵਾਰ, ਡਰੱਗ ਤੇ ਵਾਰ, ਡਰੱਗ ਤੇ ਵਾਰ, ਵੀ ਡਰੱਗ ਤੇ ਵਾਰ ਹੋਊਗਾ ਕਦੋਂ? 4-5 ਵਾਰਾਂ ਤੋਂ ਤੁਸੀਂ ਮੁਹਿੰਮ ਚਲਾ ਲਈ ਡਰੱਗ ਤੇ ਵਾਰ, ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ, ਅਸੀਂ ਮਜੀਠੀਆ ਬੰਦ ਕਰਤਾ। ਮਜੀਠੀਆ ਦੇ FIR ਪੜ੍ਹੀ ਤੇ ਉਹ ਡੀਏ ਕੇਸ ਅੰਦਰ ਬੰਦ ਕੀਤਾ। ਇਹ ਦੋਵੇਂ ਇੱਕੋ ਨੇ। ਤੇ ਲੈ ਆਉਣ ਨਾ ਉਹਨੂੰ Punjab ਦੀ ਜੇਲ੍ਹ 'ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ, ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ? ਲਿਆਉਣ ਇੱਥੇ, ਇਨਵੈਸਟੀਗੇਸ਼ਨ ਕਰਨ, ਕਿਹਨੇ ਰੋਕਿਆ? ਨਹੀਂ ਤੇ ਲਿਆਉਣ ਨਾ ਅਰੈਸਟ ਕਰਨ ਜੇ ਉਹਨੇ ਇੰਨੇ ਕ੍ਰਾਈਮ। ਦੇਖੋ, ਇਸ ਤਰ੍ਹਾਂ ਹੈ, ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਕਹਿ ਦਾਂ, ਜਦੋਂ ਤੁਹਾਡੇ ਤੇ ਰੋਜ਼ ਕ੍ਰਾਈਮ ਕਰਦਾ ਪਿਆ ਹੈ, ਲਾਰੈਂਸ ਬਿਸ਼ਨੋਈ ਦਾ ਨਾਮ ਆ ਰਿਹਾ ਰੋਜ਼-ਰੋਜ਼, ਤੇ ਕਿਉਂ ਨਹੀਂ ਲਾਰੈਂਸ ਬਿਸ਼ਨੋਈ ਨੂੰ ਬੁੱਕ ਕਰ ਰਹੇ? ਕਿਉਂ ਗੈਂਗਸਟਰਸ ਦਾ ਸਾਥ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ? ਤਿਹਾੜ ਜੇਲ੍ਹ ਅੰਦਰ ਇਹਨਾਂ ਦੇ ਕੋਲ ਰਹੀ, 10 ਸਾਲ ਤੱਕ ਤਿਹਾੜ ਜੇਲ੍ਹ 'ਚ ਰਿਹਾ, ਇਹਨਾਂ ਦੇ ਕੀ ਸਬੰਧ ਨੇ ਗੈਂਗਸਟਰਸ ਨਾਲ, ਇਹ ਦੱਸਣ। ਔਰ ਉਹੀ ਗੈਂਗਸਟਰਸ ਅੱਜ ਵਾਰ ਕਰਦੇ ਪਏ ਨੇ ਜਿਹੜੇ 10 ਸਾਲ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ 'ਚ ਤਿਹਾੜ ਜੇਲ੍ਹ 'ਚ ਰਹੇ। ਮੈਂ ਕਹਿਣਾ ਚਾਹੁੰਦਾ ਹਾਂ, ਅੱਜ ਕਿਉਂ ਉਹਨਾਂ ਲੋਕਾਂ ਨੂੰ ਅਰੈਸਟ ਕਰਕੇ Punjab 'ਚ ਨਹੀਂ ਲਿਆਂਦਾ ਜਾ ਰਿਹਾ, ਜਦੋਂ ਕਿ ਨਾਮ ਸਿੱਧੇ ਤਰੀਕੇ ਨਾਲ ਆ ਰਹੇ ਨੇ? ਐਕਸਟੋਰਸ਼ਨ 'ਚ ਨਾਮ ਆ ਰਹੇ ਨੇ ਲਾਰੈਂਸ ਬਿਸ਼ਨੋਈ ਦੇ, ਮਰਡਰ 'ਚ ਨਾਮ ਆ ਰਹੇ ਲਾਰੈਂਸ ਬਿਸ਼ਨੋਈ ਦੇ, ਲੇਕਿਨ ਇੱਕ ਵਾਰ ਵੀ ਉਹਨੂੰ ਪੁਲਿਸ ਪਕੜ ਕੇ ਨਹੀਂ ਲੈ ਕੇ ਆ ਰਹੀ। ਇਹਦਾ ਮਤਲਬ police hand in glove with criminals ਹੈ।